ਇਸ ਵੇਲੇ ਦੀ ਵੱਡੀ ਦੁੱਖ ਦਾਇਕ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਹੁਸ਼ਿਆਰਪੁਰ ਤੋਂ। ਹੁਸ਼ਿਆਰਪੁਰ ਤੋਂ ਟਾਂਡਾ ਰੋਡ, ਹਲਕਾ ਸ਼ਾਮ ਚੌਰਾਸੀ ਦੇ ਪਿੰਡ ਲਾਚੋਵਾਲ ਨੇੜੇ ਪਿੰਡ ਬੈਂਸਾ ਖੁਰਦ ਵਿਖੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਮਨਾਉਣ ਤੋਂ ਰੋਕਿਆ ਗਿਆ ਹੈ ਅਤੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜੈ ਗੁਰਦੇਵ, ਧੰਨ ਗੁਰਦੇਵ ਦੇ ਜੈਕਾਰੇ ਲਗਾਉਣ ਤੋਂ ਵੀ ਰੋਕਿਆ ਗਿਆ ਹੈ। ਰਵਿਦਾਸੀਆ ਭਾਈਚਾਰੇ ਨਾਲ ਹੋ ਰਿਹਾ ਧੱਕਾ, ਰਵਿਦਾਸੀਆ ਭਾਈਚਾਰੇ ਦੀ ਨਹੀਂ ਹੋ ਰਹੀ ਸੁਣਵਾਈ। ਦੇਖੋ ਹੁਸ਼ਿਆਰਪੁਰ ਤੋਂ ਪੱਤਰਕਾਰ ਹਰਪ੍ਰੀਤ ਬੇਗਮਪੁਰੀ ਦੀ ਖਾਸ ਰਿਪੋਰਟ।
ਹਾਂਜੀ, ਸਾਰੇ ਸਾਥੀਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਆਪ ਜੀ ਨੂੰ ਪਤਾ ਹੈ ਕਿ ਆਹ ਥੋੜ੍ਹੇ ਦਿਨਾਂ ਤੋਂ ਇੱਕ ਬੜਾ ਬਰਨਿੰਗ ਇਸ਼ੂ ਜਿਹੜਾ ਸਾਡੇ ਧਿਆਨ ਦੇ ਵਿੱਚ ਆਇਆ ਕਿ ਜਿਹੜਾ ਬੈਂਸਾ ਖੁਰਦ ਪਿੰਡ ਆ, ਲਾਚੋਵਾਲ ਦੇ ਕੋਲ ਟਾਂਡਾ ਰੋਡ ਦੇ ਉੱਤੇ ਪਿੰਡ ਪੈਂਦਾ ਛੋਟਾ ਜਿਹਾ, ਔਰ ਉਸ ਦੇ ਵਿੱਚ ਕੀ ਹੋਇਆ ਕਿ ਉੱਨੀ ਸੌ ਛਿਆਨਵੇਂ ਤੋਂ ਜਿਹੜਾ ਹੈਗਾ ਉਹ ਪੰਚਾਇਤੀ ਮਤੇ ਦੇ ਅਨੁਸਾਰ ਇੱਕ ਧਰਮਸ਼ਾਲਾ ਜਿਹੜੀ ਹੈਗੀ ਉੱਥੇ ਬਣੀ ਆ, ਜਿਸ ਦੇ ਵਿੱਚ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਜਨਮ ਦਿਹਾੜਾ ਆ ਉਹ ਹਰ ਸਾਲ ਧੂਮਧਾਮ ਨਾਲ ਮਨਾਇਆ ਜਾਂਦਾ ਸੀ। ਪਰ ਇਸ ਵਾਰ ਜਿਹੜਾ ਹੈਗਾ ਕੁਛ ਸ਼ਰਾਰਤੀ ਅਨਸਰਾਂ ਵੱਲੋਂ, ਜਿਹੜੇ ਰੂੜੀਵਾਦੀ ਲੋਕ ਆ, ਜਿਹੜੇ ਜਾਤ ਦੇ ਹੰਕਾਰੀ ਲੋਕ ਆ, ਉਹਨਾਂ ਵੱਲੋਂ ਜਿਹੜਾ ਹੈਗਾ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਉੱਥੇ ਗੁਰਪੁਰਬ ਮਨਾਉਣ ਤੋਂ ਉਹਨਾਂ ਨੇ ਸਾਡੇ ਸਾਥੀਆਂ ਨੂੰ ਨਾਂਹ ਕਰ ਦਿੱਤੀ। ਕਹਿੰਦੇ ਤੁਸੀਂ ਇੱਥੇ ਜਿਹੜਾ ਜਨਮ ਦਿਹਾੜਾ ਨਹੀਂ ਮਨਾਉਣਾ, ਨਾ ਤੁਸੀਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਕੋਈ ਜੈਕਾਰਾ ਬੁਲਾਉਣਾ, ਨਾ ਤੁਸੀਂ ਇੱਥੇ ਕੋਈ ਹੋਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸੁਸ਼ੋਭਿਤ ਕਰਨਾ। ਔਰ ਤੁਸੀਂ ਦੱਸੋ ਕਿ ਇਹ ਜਦੋਂ ਸਾਡੇ ਸਾਥੀ ਜਦੋਂ ਸਾਰੇ ਜਣੇ ਇਕੱਠੇ ਹੋ ਕੇ ਡੀਸੀ ਸਾਹਿਬ ਨੂੰ ਮਿਲੇ, ਉਹਨਾਂ ਨੂੰ ਇੱਕ ਮੰਗ ਪੱਤਰ ਦਿੱਤਾ। ਮੰਗ ਪੱਤਰ ਦੇ ਤਹਿਤ ਜਿਹੜੀ ਉਹ ਕ- ਕਾਰਵਾਈ ਨੂੰ ਜਿਹੜਾ ਅੱਗੇ ਚੱਲਦੇ ਹੋਏ, ਲੀਡ ਅੱਗੇ ਚੱਲਦੀ ਹੋਈ ਜਿਹੜੀ ਜਦੋਂ ਤਹਿਸੀਲਦਾਰ, ਮਾਨਯੋਗ ਤਹਿਸੀਲਦਾਰ ਸਾਹਿਬ ਕੋਲ ਪਹੁੰਚੀ, ਅਸੀਂ ਕੱਲ੍ਹ ਸਾਰੇ ਸਾਥੀ ਜਾਂ ਸਾਡੇ ਬੇਗਮਪੁਰਾ ਟਾਈਗਰ ਫੋਰਸ ਦੇ ਜਿਹੜੇ ਅ, ਆਗੂ ਹੈਗੇ ਆ ਆਪਣੇ ਅਸ਼ੋਕ ਸੱਲਣ ਜੀ, ਉਹਨਾਂ ਨੇ ਸਾਰੇ ਪਿੰਡ ਦੇ ਸਾਥੀਆਂ ਨੂੰ ਨਾਲ ਲੈ ਕੇ, ਮੋਹਤਬਰ ਜਿਹੜੇ ਸਾਡੇ ਐਸਸੀ ਕਮਿਊਨਿਟੀ ਦੇ ਜਿਹੜੇ ਸਾਡੇ ਲੋਕ ਆ, ਜਿਹੜੇ ਆਗੂ ਆ, ਉਹਨਾਂ ਨੂੰ ਨਾਲ ਲੈ ਕੇ, ਜਥੇਬੰਦੀਆਂ ਵਾਲਿਆਂ ਨੂੰ ਨਾਲ ਲੈ ਕੇ ਜਦੋਂ ਕੱਲ੍ਹ ਆਪਾਂ ਤਹਿਸੀਲਦਾਰ ਸਾਹਿਬ ਨਾਲ ਗੱਲ ਕਰਨੀ ਚਾਹੀ ਤਾਂ ਉਹਨਾਂ ਨੇ ਕਿਹਾ ਵੀ ਅਸੀਂ ਉਹਨਾਂ ਨੂੰ ਕਿਹਾ ਵੀ ਦੇਖੋ ਮਾਹੌਲ ਖਰਾਬ ਹੋ ਸਕਦਾ, ਗੁਰੂ ਮਹਾਰਾਜ ਦਾ ਜਿਹੜਾ ਜਨਮ ਦਿਹਾੜਾ ਆ ਉਹ ਸਿਰ ਦੇ ਉੱਤੇ ਖੜ੍ਹਾ ਆਣ ਕੇ, ਔਰ ਬਾਰਾਂ ਤਰੀਕ ਨੂੰ ਅਸੀਂ ਬੜੀ ਧੂਮ-ਧਾਮ ਨਾਲ ਮਨਾ ਰਹੇ ਹਾਂ, ਉੱਤੋਂ ਸਾਡੀ ਟ੍ਰੇਨ ਨੇ ਜਾਣਾ ਨੌ ਤਰੀਕ ਨੂੰ, ਸੋ ਸੰਗਤਾਂ ਦੇ ਵਿੱਚ ਬੜਾ ਭਾਰੀ ਉਤਸ਼ਾਹ ਹੈਗਾ, ਇਹ ਨਾ ਹੋਵੇ ਵੀ ਕੱਲ੍ਹ ਨੂੰ ਕੋਈ ਮਾਹੌਲ ਖਰਾਬ ਹੋਵੇ। ਔਰ ਤਹਿਸੀਲਦਾਰ ਸਾਹਿਬ ਦੇ ਬਿਆਨ ਸੀ ਵੀ ਜੇ ਤੁਸੀਂ ਕੱਲ੍ਹ ਨੂੰ ਮਾਹੌਲ ਖਰਾਬ ਹੋਗਾ ਤਾਂ ਸਾਨੂੰ ਮਾਹੌਲ ਨੂੰ ਬੰਦ ਵੀ, ਚੁੱਪ ਵੀ ਕਰਾਉਣਾ ਆਉਂਦਾ, ਸਾਨੂੰ ਜੁੱਤੀ ਵੀ ਫੇਰਨੀ ਆਉਂਦੀ ਆ। ਸੋ ਇੱਦਾਂ ਦੀ ਅਨਪਾਰਲੀਮੈਂਟਰੀ ਲੈਂਗੁਏਜ ਇੱਕ ਅਫਸਰ ਦੇ ਮੂੰਹ ਦੇ ਵਿੱਚੋਂ ਚੰਗੀ ਨਹੀਂ ਲੱਗਦੀ, ਜਿਹਦੇ ਨਾਲ ਸਮਾਜ ਦੇ ਵਿੱਚ ਵੰਡੀਆਂ ਪੈਣ। ਇਹ ਜਦੋਂ ਗੱਲ ਟਰੈਵਲ ਹੋਣੀ ਆ, ਮੈਂ ਮਾਨਯੋਗ ਤਹਿਸੀਲਦਾਰ ਸਾਹਿਬ ਤੁਹਾਨੂੰ ਦੱਸਣਾ ਚਾਹੁੰਦਾ, ਜਦੋਂ ਇਹ ਗੱਲ ਟਰੈਵਲ ਹੋ ਗਈ ਤਾਂ ਇਹਦੇ ਜਿਹੜੇ ਗੰਭੀਰ ਸਿੱਟੇ ਭੁਗਤਣੇ ਪੈ ਸਕਦੇ ਆ, ਔਰ ਫਿਰ ਤੁਹਾਨੂੰ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਵੀ ਬੜੀ ਮੁਸ਼ਕਲ ਦੇ ਨਾਲ ਜਿਹੜਾ ਹੈਗਾ ਉਹ ਕਾਬੂ ਕਰਨਾ ਪਊਗਾ। ਮੈਂ ਤੁਹਾਨੂੰ ਬੇਨਤੀ ਕਰਦਾ, ਅਰਜ਼ੋਈ ਆ ਤੁਹਾਡੇ ਅੱਗੇ ਕਿ ਇੱਦਾਂ ਦੀਆਂ ਜਿਹੜੇ ਅ, ਜਿਹੜੇ ਅਨਪਾਰਲੀਮੈਂਟਰੀ ਲੈਂਗੁਏਜ ਆ ਔਰ ਅਨਕੰਟਰੋਵਰਸ਼ੀਅਲ ਬਿਆਨ ਆ, ਉਹ ਨਾ ਦਿਓ, ਜਿਹਦੇ ਨਾਲ ਕਿ ਸਮਾਜ ਦੇ ਵਿੱਚ ਜਿਹੜਾ ਹੈਗਾ ਆ ਉਹ ਰੋਸ ਦੀ ਲਹਿਰ ਫੈਲੇ। ਸੋ ਮੈਂ ਅ, ਹੁਣ ਮੈਂ ਬੇਨਤੀ ਕਰਦਾ ਕਿ ਜਿਹੜਾ ਅਸੀਂ ਚਾਰ ਤਰੀਕ ਨੂੰ ਮੀਟਿੰਗ ਰੱਖੀ ਆ, ਉਹ ਪਿੰਡ ਦੇ ਵਿੱਚ ਹੀ ਰੱਖੀ ਆ, ਔਰ ਮੈਂ ਸਾਰੇ ਸਾਥੀਆਂ ਨੂੰ, ਜਿੰਨੇ ਵੀ ਸਾਡੇ ਸਾਥੀ ਆ, ਉਹ ਚਾਹੇ ਜਿੱਥੇ ਵੀ ਬੈਠੇ ਆ, ਚਾਹੇ ਪੰਜਾਬ ਦੇ ਵਿੱਚ ਆ, ਚਾਹੇ ਕਿਸੇ ਜ਼ਿਲ੍ਹੇ ਦੇ ਵਿੱਚ ਆ, ਚਾਹੇ ਕਿਸੇ ਪਿੰਡ ਦੇ ਵਿੱਚ, ਨੈਤਿਕਤਾ ਦੇ ਆਧਾਰ ਦੇ ਉੱਤੇ ਆਪਣੇ ਗੁਰੂਆਂ ਮਹਾਰਾਜ ਉਹਨਾਂ ਦੇ ਸਨਮਾਨ ਦੀ ਖਾਤਰ ਤੁਸੀਂ ਜਿਹੜਾ ਬੈਂਸਾ ਪਿੰਡ ਦੇ ਵਿੱਚ ਚਾਰ ਵਜੇ ਪਹੁੰਚ ਕੇ ਆਪਣੀਆਂ ਜਿਹੜੀਆਂ ਵੱਧ ਤੋਂ ਵੱਧ ਹਾਜ਼ਰੀਆਂ ਲਵਾਓ, ਤਾਂ ਜੋ ਕਿ ਜਿਹੜਾ ਅਸੀਂ ਆਪਣਾ ਜਿਹੜਾ ਆਪਣਾ ਪ- ਪ੍ਰੋਗਰਾਮ ਹੈਗਾ, ਉਸ ਵਿ- ਉਸ ਵਿੱਚ ਆਪਾਂ ਜਿਹੜਾ ਆਪਣਾ ਗੁਰੂ ਘਰ ਅ, ਗੁਰੂ ਘਰ ਦੇ ਵਿੱਚ ਆਪਾਂ ਜਿਹੜਾ ਪ੍ਰੋਗਰਾਮ ਮਨਾਉਣਾ, ਉਹਨੂੰ ਬੜੇ ਉਤਸ਼ਾਹ ਔਰ ਸ਼ਰਧਾ ਦੇ ਨਾਲ ਮਨਾ ਸਕੀਏ। ਸੋ ਸਾਰੇ ਅ, ਸਾਥੀਆਂ ਨੂੰ ਮੈਂ ਡਾਕਟਰ ਅਜੇ ਮੱਲ, ਮੁੱਖ ਬੁਲਾਰਾ ਪੰਜਾਬ, ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ, ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਮੈਂ ਇੱਕ ਵਾਰੀ ਫਿਰ ਦੱਸਣਾ ਚਾਹੁੰਦਾ ਕਿ ਇਹ ਜਿਹੜੀ ਹੈਗੀ ਆ ਦੋ ਤਰੀਕ, ਸ- ਸ਼- ਅ, ਸਮਾਂ ਜਿਹੜਾ ਹੈਗਾ ਸ਼ਾਮੀ ਚਾਰ ਵਜੇ ਆ, ਔਰ ਇਸ ਅ, ਦਿਨ ਨੂੰ ਪਹੁੰਚ ਕੇ ਆਪਣੀਆਂ ਵੱਧ ਤੋਂ ਵੱਧ ਹਾਜ਼ਰੀਆਂ ਪ੍ਰਵਾਨ ਕਰਾ ਕੇ ਇਸ ਪ੍ਰੋਗਰਾਮ ਨੂੰ ਜਿਹੜਾ ਆਪਾਂ ਨਿਬੇੜੇ ਚਲਾਈਏ। ਜੈ ਗੁਰਦੇਵ, ਧੰਨ ਗੁਰਦੇਵ, ਜੈ।
ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਅੱਜ ਸਾਡੇ ਧਿਆਨ ਦੇ ਵਿੱਚ ਇੱਕ ਨਵਾਂ ਮੁੱਦਾ ਆਇਆ। ਸਾਡੇ ਹੁਸ਼ਿਆਰਪੁਰ ਦੇ ਵਿੱਚ ਟਾਂਡਾ ਰੋਡ ਤੇ ਲਾਚੋਵਾਲ ਦੇ ਲਾਗੇ ਬੈਂਸਾ ਖੁਰਦ ਪਿੰਡ ਆ, ਜਿੱਥੇ ਉੱਨੀ ਸੌ ਪਚਾਨਵੇਂ ਛਿਆਨਵੇਂ ਤੋਂ ਪੰਚਾਇਤੀ ਮਤੇ ਦੇ ਅਨੁਸਾਰ ਸਰਕਾਰੀ ਗੁਰੂ ਰਵਿਦਾਸ ਧਰਮਸ਼ਾਲਾ ਬਣੀ ਹੋਈ ਆ, ਜਿੱਥੇ ਸਰਕਾਰੀ ਗ੍ਰਾਂਟਾਂ ਲੱਗੀਆਂ ਹੋਈਆਂ। ਔਰ ਉੱਨੀ ਸੌ ਪਚਾਨਵੇਂ ਛਿਆਨਵੇਂ ਤੋਂ ਜਿਹੜਾ ਸਾਡਾ ਦਲਿਤ ਸਮਾਜ ਆ, ਸਾਡਾ ਚਮਾਰ ਸਮਾਜ ਆ, ਉਹ ਹਰ ਸਾਲ ਗੁਰੂ ਰਵਿਦਾਸ ਜੀ ਦਾ ਜਿਹੜਾ ਗੁਰਪੁਰਬ ਆ, ਉਹ ਗੁਰੂ ਗ੍ਰੰਥ ਸਾਹਿਬ ਨੂੰ ਬਿਰਾਜਮਾਨ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਵਿੱਚ ਹਰ ਸਾਲ ਗੁਰੂ ਰਵਿਦਾਸ ਜੀ ਦਾ ਜਿਹੜਾ ਗੁਰਪੁਰਬ ਆ, ਉਹ ਬੜੀ ਸ਼ਰਧਾ ਨਾਲ ਮਨਾਉਂਦੇ ਆ। ਪਰ ਇਸ ਵਾਰ ਇੱਕ ਰੂੜੀਵਾਦੀ ਕੁਝ ਜ਼ਿਮੀਂਦਾਰਾਂ ਵੱਲੋਂ ਉੱਥੇ ਕਿਹਾ ਗਿਆ ਆ ਕਿ ਇਸ ਵਾਰ ਚਮਾਰ ਸਮਾਜ ਨੂੰ ਗੁਰੂ ਰਵਿਦਾਸ ਜੀ ਦਾ ਜਿਹੜਾ ਗੁਰਪੁਰਬ ਮਨਾਉਣ ਦੇ ਲਈ ਗੁਰੂ ਗ੍ਰੰਥ ਸਾਹਿਬ ਨਹੀਂ ਦਿੱਤਾ ਜਾਊਗਾ ਅਤੇ ਉਸ ਗੁਰੂ ਰਵਿਦਾਸ ਜੀ ਦੀ ਧਰਮਸ਼ਾਲਾ ਦੇ ਵਿੱਚ ਬੋਲੇ ਸੋ ਨਿਰਭੈ ਦੇ ਜਿਹੜੇ ਨਾਅਰੇ ਆ, ਗੁਰੂ ਰਵਿਦਾਸ ਜੀ ਦੇ ਜੈ ਦੇ ਜਿਹੜੇ ਨਾਅਰੇ ਆ, ਉਹ ਨਹੀਂ ਲੱਗਣ ਦੇਣੇ, ਜੈ ਗੁਰਦੇਵ ਦੇ ਜਿਹੜੇ ਨਾਅਰੇ ਆ, ਉਹ ਨਹੀਂ ਲੱਗਣ ਦੇਣੇ। ਔਰ ਸਾਡੇ ਸਾਥੀਆਂ ਨੇ, ਪਿੰਡ ਵਾਸੀਆਂ ਨੇ ਹੁਸ਼ਿਆਰਪੁਰ ਪ੍ਰਸ਼ਾਸਨ ਨੂੰ ਇਹਦੇ ਬਾਰੇ ਵਿੱਚ ਐਪਲੀਕੇਸ਼ਨ ਵੀ ਦਿੱਤੀ ਸੀ, ਜਿਹਦੀ ਕੋਈ ਸੁਣਵਾਈ ਨਹੀਂ, ਜਿਹਦੀ ਹਲੇ ਤੱਕ ਕੋਈ ਸੁਣਵਾਈ ਨਹੀਂ ਹੋਈ। ਵੈਸੇ ਤਾਂ ਅਸੀਂ ਪਿੰਡ ਵਾਲਿਆਂ ਦੇ ਨਾਲ ਆ, ਪਰ ਅਸੀਂ ਆਪਣੀ ਗੱਲ ਰੱਖਣੀ ਚਾਹੁੰਦੇ ਆ। ਪਿੰਡ ਵਾਲਿਆਂ ਨਾਲ ਵੀ ਸਾਡੀ ਗੱਲ ਹੋਈ ਆ, ਉਹ ਵੀ ਇਸ ਗੱਲ ਤੇ ਸਹਿਮਤ ਆ। ਅਸੀਂ ਉਹਨਾਂ ਨੂੰ ਗੱਲ ਦੱਸੀ ਕਿ ਬਾਬਾ ਸਾਹਿਬ ਅੰਬੇਡਕਰ ਨੇ, ਪੈਰੀਅਰ ਰਾਮਾਸਵਾਮੀ ਨੇ, ਮਹਾਤਮਾ ਜੋਤੀਬਾ ਫੂਲੇ ਨੇ ਇੱਕ ਗੱਲ ਕਹੀ ਸੀ, ਜਿਹੜਾ ਧਰਮ ਤੁਹਾਨੂੰ ਮਾਨ ਸਨਮਾਨ ਨਹੀਂ ਦਿੰਦਾ, ਜਿਹੜਾ ਧਰਮ ਤੁਹਾਨੂੰ ਬਰਾਬਰਤਾ ਦਾ ਅਧਿਕਾਰ ਨਹੀਂ ਦਿੰਦਾ, ਜਿਹੜਾ ਧਰਮ ਤੁਹਾਨੂੰ ਨੀਚ ਦਿਖਾਉਂਦਾ ਆ, ਉਸ ਧਰਮ ਨੂੰ ਛੱਡ ਦਿਓ, ਉਸ ਧਰਮ ਨੂੰ ਠੁਕਰਾ ਦਿਓ। ਔਰ ਅਸੀਂ ਵੀ ਅੱਜ ਆਪਣੇ ਸਮਾਜ ਨੂੰ ਇਹ ਗੱਲ ਕਹਿੰਦੇ ਆ, ਜੇਕਰ ਉਹ ਲੋਕ ਤੁਹਾਨੂੰ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਪੁਰਬ ਮਨਾਉਣ ਦੇ ਲਈ ਗੁਰੂ ਗ੍ਰੰਥ ਸਾਹਿਬ ਸਾਹਿਬ ਨੂੰ ਤੁਹਾਨੂੰ ਨਹੀਂ ਦਿੰਦਾ, ਜਿਹਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਜੀ ਦੀ ਵੀ ਬਾਣੀ ਆ, ਤਾਂ ਲੜਨ ਦੀ ਬਜਾਏ ਤੁਸੀਂ ਉੱਥੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਗੁਰਪੁਰਬ ਮਨਾਉਣ ਦੀ ਬਜਾਏ ਤੁਸੀਂ ਬੱਲਾਂ ਡੇਰੇ ਜਾ ਕੇ ਉੱਥੋਂ ਅੰਮ੍ਰਿਤ ਬਾਣੀ ਲੈ ਕੇ ਆਓ ਔਰ ਅੰਮ੍ਰਿਤ ਅੰਮ੍ਰਿਤ ਬਾਣੀ ਨੂੰ ਰੱਖ ਕੇ ਇੱਕ ਮਾਨ ਸਨਮਾਨ ਦੇ ਨਾਲ ਆਪਣੇ ਗੁਰੂ ਦਾ ਜਿਹੜਾ ਗੁਰਪੁਰਬ ਆ, ਉਹ ਮਨਾਓ। ਇਸ ਕਰਕੇ ਅਸੀਂ ਪੂਰੇ ਸਮਾਜ ਨੂੰ ਕਹਿੰਦੇ ਆ, ਐਤਵਾਰ ਨੂੰ ਐਤਵਾਰ ਨੂੰ ਪਿੰਡ ਵਿੱਚ ਸ਼ਾਮੀ ਚਾਰ ਵਜੇ ਦੀ ਮੀਟਿੰਗ ਰੱਖੀ ਗਈ ਆ। ਸ਼ਾਮੀ ਚਾਰ ਵਜੇ ਪਿੰਡ ਬੈਂਸਾ ਖੁਰਦ ਲਾਚੋਵਾਲ ਦੇ ਲਾਗੇ। ਸਾਰੇ ਸਾਥੀਆਂ ਨੂੰ ਬੇਨਤੀ ਆ, ਉੱਥੇ ਵੱਡੀ ਗਿਣਤੀ 'ਚ ਪਹੁੰਚੋ ਤਾਂ ਜੋ ਇਸ ਪਿੰਡ ਦਾ ਜਿਹੜਾ ਮਸਲਾ ਆ ਉਹ ਹੱਲ ਕੀਤਾ ਜਾਵੇ। ਇੰਨਾ ਹੀ ਕਹਿੰਦਾ ਹੋਇਆ, ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਹੋਰ ਦੱਸਣੀ ਚਾਹੁੰਦਾ ਆ, ਇਹ ਜਿਹੜਾ ਬੈਂਸਾ ਖੁਰਦ ਪਿੰਡ ਆ, ਇਹ ਸ਼ਾਮ ਚੁਰਾਸੀ ਹਲਕੇ ਦੇ ਵਿੱਚ ਆਉਂਦਾ ਆ, ਜਿੱਥੇ ਦੀ ਜਿਹੜੀ ਸੀਟ ਆ ਉਹ ਐਸਸੀ ਰਿਜ਼ਰਵ ਆ। ਔਰ ਇਸ ਟਾਈਮ ਉੱਥੇ ਦਾ ਜਿਹੜਾ ਐਮਐਲਏ ਆ, ਉਹਦਾ ਨਾਮ ਹੈ ਡਾਕਟਰ ਰਵਜੋਤ, ਜੋ ਕਿ ਇਸ ਟਾਈਮ ਕੈਬਨਿਟ ਮੰਤਰੀ ਹੈ। ਜੇਕਰ ਐਸਸੀ ਕੈਬਨਿਟ ਮੰਤਰੀ ਦੇ ਹਲਕੇ ਦੇ ਵਿੱਚ ਜਿਹੜੇ ਸ਼ਡਿਊਲ ਕਾਸਟ ਆ, ਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਗੁਰਪੁਰਬ ਆ ਉਹ ਆਜ਼ਾਦੀ ਦੇ ਨਾਲ ਨਹੀਂ ਮਨਾ ਸਕਦੇ, ਤਾਂ ਹੋਰ ਉਸ ਹਲਕੇ ਦੇ ਵਿੱਚ ਅਸੀਂ ਉਸ ਕੈਬਨਿਟ ਮੰਤਰੀ ਦੇ ਕੋਲੋਂ ਆਪਾਂ ਕੀ ਉਮੀਦ ਰੱਖਾਂਗੇ? ਇਸ ਕਰਕੇ ਮੇਰੀ ਅ, ਕੈਬਨਿਟ ਮੰਤਰੀ ਮਾਨਯੋਗ ਰਜੋਤ ਡਾਕਟਰ ਰਜੋਤ ਜੀ ਨੂੰ ਬੇਨਤੀ ਆ ਕਿ ਉਹ ਇਸ ਮਸਲੇ ਨੂੰ ਜਲਦੀ ਤੋਂ ਜਲਦੀ ਹੱਲ ਕਰਾਉਣ, ਤਾਂ ਜੋ ਜਿਹੜੇ ਅ, ਦਲਿਤ ਸਮਾਜ ਦੇ ਲੋਕ ਆ ਉਹ ਆਪਦੇ ਗੁਰੂ ਦਾ ਜਿਹੜਾ ਗੁਰਪੁਰਬ ਆ ਉਹ ਮਾਨ ਸਨਮਾਨ ਦੇ ਨਾਲ ਮਨਾ ਸਕਣ। ਜੈ ਭੀਮ, ਜੈ ਭਾਰਤ।